ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਲਿਆਂਦਾ ਜੀ ਅੱਜ ਹਦਵਾਣਾ, ਤੇ ਅਸੀਂ ਥੋੜਾ ਪਹਿਲਾਂ ਤਾਂ ਅਸੀਂ ਖਾ ਲਿਆ, ਬਾਅਦ 'ਚ ਹਜੇ ਇਹਦੇ ਵਿੱਚ ਹੋਰ ਹੈ ਨਾ ਆਹ ਹੈਗਾ ਸੀਗਾ। ਤੇ ਜਦੋਂ ਮੇਰਾ ਬੇਟਾ ਆਇਆ, ਮੈਂ ਕਿਹਾ ਅੱਜ ਮੈਂ ਤੈਨੂੰ ਹੈ ਨਾ ਇਹਦਾ ਜੂਸ ਬਣਾ ਕੇ ਦਿੰਨੀ ਆ, ਦੂਸਰਾ ਕੀ ਕਹਿੰਦੇ ਇਹਨੂੰ, ਹਦਵਾਣੇ ਦਾ। ਮੈਂ ਕੀ ਕੀਤਾ, ਇਹ ਸਾਰਾ ਚਮਚੇ ਦੇ ਨਾਲ ਨਾ ਆਸੇ ਪਾਸਿਆਂ ਤੋਂ ਲਾਹ ਕੇ, ਤੇ ਆਹ ਵਾਲੀ ਜਿਹੜੀ ਆਪਣੀ ਮਧਾਣੀ ਆ, ਸਾਗ ਵਾਲੀ ਮਧਾਣੀ ਆ ਨਾ, ਇਹਦੇ ਨਾਲ ਮੈਂ ਸਾਰਾ ਹੀ ਇਹਨੂੰ ਇਸ ਤਰ੍ਹਾਂ ਗ੍ਰਾਈਂਡ ਹੈ ਨਾ ਕਰ ਲਿਆ ਆ। ਤੇ ਤੁਸੀਂ ਵੀ ਇਸ ਤਰ੍ਹਾਂ ਹੀ ਬਣਾ ਲਿਆ ਕਰੋ। ਤੇ ਜੋ video ਚੱਲਦੀ ਚੱਲਦੀ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੀ। ਤੇ ਆਪਾਂ ਉਹਨਾਂ ਦਾ ਦੇਖ ਲਓ ਕਿੰਨਾ ਸੋਹਣਾ ਬਣ ਗਿਆ ਹੈ। ਜੇ ਆਪਾਂ ਬਾਹਰੋਂ ਪੀਂਦੇ ਆ ਨਾ, ਉਹ ਦੇਖਿਓ ਕਿੰਨਾ ਪਤਲਾ ਹੁੰਦਾ ਆ ਤੇ ਪਾਣੀ ਦਾ ਹੈ ਨਾ ਸਵਾਦ ਵਿੱਚੋਂ ਆਊਗਾ, ਪਰ ਤੁਸੀਂ ਇਹ ਆਪ ਖੁਦ ਬਣਾ ਕੇ ਦੇਖੋ ਕਿੰਨਾ ਵਧੀਆ ਬਣਦਾ ਆ, ਹਨਾ। ਤੇ ਮੈਂ ਤਾਂ ਇੱਦਾਂ ਆਪਣੇ ਬੇਟੇ ਨੂੰ ਬਣਾ ਕੇ ਦਿੱਤਾ ਤੇ ਉਹ ਬੜਾ ਖੁਸ਼ ਹੋਇਆ ਪੀ ਕੇ। ਆਹ ਦੇਖ ਲਓ ਕਿੰਨਾ ਸੋਹਣਾ ਬਣ ਗਿਆ ਆ। ਤਾਂ ਹਜੇ ਵੀ ਇਹਦੇ ਵਿੱਚ ਹੋਰ ਵੀ ਹੈਗਾ ਆ, ਮੈਂ ਇਹਨੂੰ ਵੀ ਚਮਚੇ ਦੇ ਨਾਲ ਨਾ ਚੰਗੀ ਤਰ੍ਹਾਂ ਲਾ ਲਊਂਗੀ, ਲਾਹ ਕੇ ਇਹਨੂੰ ਫਿਰ ਗ੍ਰਾਈਂਡ ਕਰਕੇ ਤਾਂ ਆਪਾਂ ਇਹਦਾ ਜਿਹੜਾ ਆ ਜੂਸ ਆ ਉਹ ਬਣਾ ਲਵਾਂਗੇ, ਹਨਾ। ਤੇ ਤੁਸੀਂ ਇਸ ਤਰ੍ਹਾਂ ਬਣਾ ਲਿਆ ਕਰੋ, ਆਪਣੇ ਬੱਚਿਆਂ ਨੂੰ ਦਿਆ ਕਰੋ। ਬਾਹਰੋਂ ਚੀਜ਼ਾਂ ਲਿਆਉਣ ਨਾਲੋਂ ਆਪ ਖੁਦ ਘਰੇ ਬਣਾਓ। ਪਰ ਹੁਣ ਤਾਂ ਕਹਿ ਦਿੰਦੇ ਆ ਇਹਨਾਂ ਵਿੱਚ ਵੀ ਟੀਕੇ ਲੱਗਦੇ ਆ ਕੁਛ, ਹੁਣ ਤਾਂ ਸਮਝ ਨਹੀਂ ਆਉਂਦੀ ਕੀ ਕਰੀਏ। ਹਰ ਇੱਕ ਚੀਜ਼ਾਂ ਦੇ ਵਿੱਚ ਮਿਲਾਵਟ। ਲਓ ਦੇਖ ਲਓ ਜੀ, ਹਦਵਾਣਿਆਂ ਨੂੰ ਵੀ ਟੀਕੇ ਲੱਗਣ ਲੱਗ ਪਏ ਆ। ਤੇ ਕੁਛ ਆਪਾਂ ਹੁਣ ਕਰ ਵੀ ਸਕਦੇ ਨਹੀਂ। ਮੈਨੂੰ ਤਾਂ ਇਹ ਨਹੀਂ ਪਛਾਣ ਹੈਗੀ ਵੀ ਕਿੱਦਾਂ ਪਤਾ ਲੱਗੇ ਵੀ ਇਹਨੂੰ ਟੀਕਾ ਲੱਗਾ ਆ ਜਾਂ ਨਹੀਂ ਲੱਗਾ। ਜੇ ਤੁਹਾਨੂੰ ਇਸ ਪਤਾ ਆ ਵੀ ਹਦਵਾਣੇ ਨੂੰ ਟੀਕਾ ਲੱਗੇ ਦਾ ਪਤਾ ਲੱਗ ਜਾਂਦਾ ਆ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਜੋ ਮੈਂ ਵੀ ਹਦਵਾਣਾ ਖਰੀਦਣ ਲੱਗੀ ਇਹ ਚੀਜ਼ ਦੀ ਪਛਾਣ ਕਰ ਸਕਾਂ। ਤੇ ਆਹ ਦੇਖੋ, ਮੈਂ ਹੁਣ ਨਾ ਇਹ ਫਿਰ ਇਹਨੂੰ ਮੈਂ ਗ੍ਰਾਈਂਡ ਕਰ ਲੂੰਗੀ ਤੇ ਫਿਰ ਨਾ ਸਾਡੇ ਤਿੰਨਾਂ ਜਾਣਿਆਂ ਜੋਗੇ ਇਹ ਗਲਾਸ ਬਣ ਜਾਣਗੇ। ਅਸੀਂ ਚੱਲ ਅੱਧਾ ਅੱਧਾ ਪੀ ਲਵਾਂਗੇ, ਮੁੰਡਾ ਜ਼ਿਆਦਾ ਗਰਮੀ 'ਚੋਂ ਆਇਆ, ਉਹਨੂੰ ਪੂਰਾ ਭਰ ਕੇ ਦੇ ਦੇਵਾਂਗੇ। ਤੇ ਪਰ ਮੈਂ ਨਾ ਪਹਿਲਾਂ ਜ਼ਰੂਰ ਚੈੱਕ ਕਰ ਲੈਂਦੀ ਹੁੰਦੀ ਆਪ ਪੀ ਕੇ ਵੀ ਚੰਗਾ ਵੀ ਬਣਿਆ, ਫੇਰ ਮੁੰਡੇ ਨੂੰ ਦਿੰਦੀ ਹਾਂ। ਤੇ ਆਹ ਦੇਖ ਲਓ ਕਿੰਨਾ ਵਧੀਆ ਬਣਿਆ, ਕਿੰਨਾ ਸੋਹਣਾ ਲੱਗਦਾ ਗਲਾਸ 'ਚ ਪਿਆ ਵੀ, ਨਾ ਇਹਦੇ ਵਿੱਚ ਪਾਣੀ, ਐਨ ਬਿਲਕੁਲ ਓਰੀਜਨਲ ਆ। ਦੇਖ ਲਓ, ਧੰਨਵਾਦ।